ਆ ਜਾਣ ਦੇ ਬਾਈਆਂ ਦੋਨਾਂ ਨੂੰ। ਉਹ ਵੀ ਆ ਯਾਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਰਾਜੇਆਣਾ ਵਿੱਘਾ ਪੱਤੀ 'ਚ ਖੜ੍ਹੇ ਹਾਂ, ਜੋ ਕਿ ਇਹ ਪੈਲਸ ਬਣਿਆ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਦੇ ਲਈ ਇਹ ਬਾਦਲ ਸਰਕਾਰ ਨੇ ਬਣਾਇਆ ਸੀਗਾ ਤੇ ਉਸ ਤੋਂ ਬਾਅਦ ਕਿਸੇ ਨੇ ਇਹਦੀ ਕੋਈ ਦੇਖਭਾਲ ਨਹੀਂ ਕੀਤੀ ਤੇ ਇਹ ਖੰਡਰ ਬਣ ਚੁੱਕਿਆ ਸੀਗਾ ਤੇ ਜਿਹਦੇ ਲਈ ਸਰਦਾਰ ਨਿਰਮਲ ਸਿੰਘ ਰਾਜੇਆਣਾ, ਪ੍ਰਧਾਨ ਲੋਕ ਜਨਸ਼ਕਤੀ ਪਾਰਟੀ ਪੰਜਾਬ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਅਸੀਂ ਇਹ ਸਫਾਈ ਕਰਨ ਲੱਗੇ ਹਾਂ ਇਸ ਦੀ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਸਾਡੀ Baba Jivan Singh Gram Vikas Committee ਤੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਤੇ ਹੋਰ ਵੀ ਪਿੰਡ ਦੇ ਪਤਵੰਤੇ ਤੇ ਸੇਵਾਦਾਰ, ਕਾਫੀ ਲੋਕਾਂ ਨੇ ਇਹਦੇ ਵਿੱਚ ਮਦਦ ਕੀਤੀ ਆ ਤੇ ਜੋ ਅਸੀਂ ਅੱਜ ਇਹ ਸਫਾਈ ਕਰ ਰਹੇ ਹਾਂ ਤੇ ਅੱਗੇ ਤੋਂ ਇਹ ਕਮੇਟੀਆਂ ਇਹਦੀ ਦੇਖਭਾਲ ਕਰਨਗੀਆਂ ਤੇ ਸਰਦਾਰ ਨਿਰਮਲ ਸਿੰਘ ਰਾਜੇਆਣਾ ਦਾ ਇੱਕ ਵਾਰ ਤੋਂ ਫੇਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਰੀਆਂ ਕਮੇਟੀਆਂ ਹਨ। ਸਾਡੀ ਕਮੇਟੀ ਬਾਬਾ ਦੀਪ ਸਿੰਘ ਹੈ। ਅਸੀਂ ਵੀ ਇਹ ਕਮੇਟੀ ਦੇ ਨਾਲ ਸਹਿਯੋਗ ਦੇ ਰਹੇ ਹਾਂ। ਇਹ ਬਹੁਤ ਚਿਰ ਤੋਂ ਪਹਿਲਾਂ ਪੈਲਸ ਜਿਹੜਾ ਸੀਗਾ, ਇਹ ਖੰਡਰ ਬਣਿਆ ਪਿਆ ਸੀਗਾ। ਇਸ ਕਰਕੇ ਅਸੀਂ ਅੱਜ ਇਹਦੀ ਸਫਾਈ ਕੀਤੀ ਆ। ਸਾਰੀਆਂ ਕਮੇਟੀਆਂ ਰਲੀਆਂ ਵੀਆਂ। ਨਿਰਮਲ ਸਿੰਘ ਪ੍ਰਧਾਨ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਸਾਰੀਆਂ ਕਮੇਟੀਆਂ ਸਹਿਯੋਗ ਨਾਲ ਇਹਨੂੰ ਅੱਜ ਵਧੀਆ ਬਣਾ ਕੇ ਤੇ ਇਹਨੂੰ ਚਾਲੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਆਪਣੇ ਪਿੰਡ ਰਾਜੇਆਣਾ ਵਿਖੇ ਇੱਕ ਬਣਿਆ ਸੀਗਾ ਮੈਰਿਜ ਪੈਲਸ ਤੇ ਕਾਫੀ ਟਾਈਮ ਦਾ ਬਣਿਆ ਹੋਇਆ, ਪਰ ਇਹਦੀ ਕਿਸੇ ਨੇ ਕੋਈ ਵੀ ਦੇਖਭਾਲ ਨਹੀਂ ਕੀਤੀ ਤੇ ਅੱਜ ਉਹ ਖੰਡਰ ਬਣਿਆ ਪਿਆ। ਇਹ ਸਾਡੇ ਪ੍ਰਧਾਨ ਨਿਰਮਲ ਸਿੰਘ ਰਾਜੇਆਣਾ, ਉਹਨਾਂ ਦੇ ਬਦੌਲਤ ਅੱਜ ਇਸ ਨੂੰ ਸਾਫ਼ ਸਫਾਈ ਕਰਕੇ ਨਵੇਂ ਸਿਰੇ ਤੋਂ ਚਾਲੂ ਕਰਨ ਦਾ ਪ੍ਰੋਗਰਾਮ ਬਣਾ ਰਹੇ ਹਾਂ ਜੀ। ਧੰਨਵਾਦ।